ਉਹੀ ਗੱਲ ਦੱਸ।
ਹੈ ਨਾ? ਜੀ। ਇਹ ਡਾਇਰੈਕਸ਼ਨ ਸਾਡੀ ਇਹ ਹੈ।
ਇੱਥੋਂ ਚੁੱਕ ਕੇ ਮਿੱਟੀ ਇੱਥੇ ਪਾ ਦਿਓ। ਇੱਥੋਂ ਕਰਕੇ ਇੱਥੇ ਪਾ ਦਿਓ।
ਹਾਂਜੀ ਸਰ, ਬਹੁਤ ਹੀ ਇੱਕ ਸਿੰਪਲ ਜਿਹਾ ਮੁੱਦਾ ਹੈ ਇੱਕ। ਐਵੇਂ ਮੁਆਵਜ਼ੇ ਦੇ ਕੇ ਕਰੋੜਾਂ ਰੁਪਏ, ਕਰੋੜਾਂ, ਇੱਥੇ ਕਰੋੜਾਂ ਲੱਗਣੇ ਨਹੀਂ, ਇੱਥੇ ਕਰੋੜਾਂ ਲੱਗਣੇ ਨਹੀਂ ਸਰ, ਇੱਥੇ ਕਰੋੜਾਂ ਲੱਗਣੇ ਨਹੀਂ।
ਨਹੀਂ, ਇਹਦੀ ਹਾਈਟ ਵਧਾਣੀ ਪਏਗੀ ਜੀ, ਹਾਈਟ।
ਇਹ ਸਾਨੂੰ ਰਾਤ ਜਿਹੜੀ ਅਸੀਂ ਗੁਜ਼ਾਰੀ ਹੈ ਨਾ ਸਰ, ਇਹ ਸਾਨੂੰ ਪਤਾ ਕਿੱਦਾਂ ਗੁਜ਼ਾਰੀ ਹੈ, ਹੈ ਨਾ? ਗੱਲਾਂ ਤੇ ਲੋਕੀ ਐਵੇਂ ਕਿਸੇ ਦੇ ਕੰਨ 'ਚ ਫੂਕ, ਕਿਸੇ ਦੇ ਕੰਨ 'ਚ ਫੂਕ। ਜਿਹੜੀ ਸੱਚਾਈ ਭਾਜੀ ਇਹੀ ਹੈ। ਆਹ ਜਿਹੜੇ ਪਹਾੜ ਰੁੜ੍ਹ ਕੇ ਆਏ ਆ, ਉਹ ਦਰਿਆ ਦੇ ਵਿੱਚ ਹੀ, ਦਰਿਆ ਉੱਚਾ ਹੋ ਗਿਆ। ਇਹ ਧੁੱਸੀ ਦੇ ਲੈਵਲ ਬਰਾਬਰ ਦਰਿਆ ਹੋ ਗਿਆ, ਪਾਣੀ ਬਾਹਰ। ਇਹ ਜਦੋਂ ਦੀ ਇਹ ਧੁੱਸੀ ਬਣੀ ਹੈ, ਇਹਦੇ ਤੇ ਕੋਈ ਰਿਪੇਅਰਿੰਗ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਆਹ ਭਾਜੀ ਮੀਟਰ ਦਾ ਪੁਲ ਹੈ, 500 ਮੀਟਰ ਗੈਪ ਹੈ, ਉੱਥੇ ਕੋਈ ਨੁਕਸਾਨ ਨਹੀਂ। ਇੱਥੇ 7 ਕਿਲੋ, 8 ਕਿਲੋਮੀਟਰ ਗੈਪ ਹੈ, ਇੱਥੇ ਨੁਕਸਾਨ।
धुस्सी बांध का आप दौरा करके आए हो, कैसे हालात हैं?
ਦੇਖੋ ਜੀ, ਹੁਣ ਤਾਂ ਪਾਣੀ ਰਿਸੀਡ ਕਰ ਗਿਆ ਹੈ, ਬੇਸਿਕਲੀ ਸਭ ਠੀਕ। ਅਬ ਜਦ ਪਹਿਲਾਂ ਪਾਣੀ ਆਇਆ ਸੀ, ਲੇਕਿਨ ਇੱਥੇ ਜੋ ਹੈ ਦੱਸਦੇ ਕਿ ਜੇ ਪਾਣੀ ਰਿਸੀਡ ਕਰ ਗਿਆ ਹੈ, ਲੇਕਿਨ ਇਹਦੀ ਲੌਂਗ ਟਰਮ ਸੋਲੂਸ਼ਨ ਕੱਢਣੀ ਪਏਗੀ ਸਾਨੂੰ। ਲੌਂਗ ਟਰਮ ਸੋਲੂਸ਼ਨ ਹੈ ਕਿ ਧੁੱਸੀ ਬੰਦ ਨੂੰ ਸਟਰੈਂਥਨ ਕਰਨਾ ਐਂਡ then simultaneously ਜਦੋਂ ਵੀ ਪਾਣੀ ਆਂਦਾ ਹੈ, ਉਹਦੀ ਐਸਕੇਪ ਰੂਟ ਪ੍ਰੋਵਾਈਡ ਕਰਨਾ। ਤਾਂ ਲੌਂਗ ਟਰਮ ਸੋਲੂਸ਼ਨ ਲਈ ਸਾਡੇ ਕੋਲ ਜੋ ਹੈ ਵਾਟਰ ਰਿਸੋਰਸਸ ਡਿਪਾਰਟਮੈਂਟ, ਇਹ ਸਾਰੇ ਨਾਲ ਹੀ ਨੇ, ਡਿਪਟੀ ਕਮਿਸ਼ਨਰ, ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਨੇ। ਤੇ ਅਸੀਂ ਇਹਦਾ ਪ੍ਰੋਜੈਕਟ ਰਿਪੋਰਟ ਬਣਵਾ ਕਰਕੇ ਇਹਨੂੰ ਕਰਾਵਾਂਗੇ।
सर, लोगों की मांग भी यही है कि इसको पक्का किया जाए, तभी ये मेन सोल्यूशन हो सकता है।
ਜੀ,
जी, ठीक है सर, शुक्रिया।
Thank.